Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇੰਸਪੈਕਟਰ ਦਵਿੰਦਰ ਪ੍ਰਕਾਸ਼ ਨੇ ਬਤੌਰ SHO ਥਾਣਾ ਧਾਰੀਵਾਲ ਦਾ ਚਾਰਜ ਸੰਭਾਲਦਿਆਂ ਹੀ ਨਸ਼ਾ ਤਸਕਰਾਂ ਨੂੰ ਦਿੱਤੀ ਚੇਤਾਵਨੀ, ਕਿਹਾ ਧਾਰੀਵਾਲ ਇਲਾਕੇ ਵਿੱਚ ਨਸ਼ੇ ਦਾ ਕਾਰੋਬਾਰ ਬੰਦ ਕਰ ਦਿਓ, ਨਹੀਂ ਤਾਂ ਨਤੀਜਾ ਭੁਗਤਣ ਲਈ ਹੋਜੋ ਤਿਆਰ। ਇਸ ਮੌਕੇ ਉਨ੍ਹਾਂ ਕਿਹਾ ਕਿ ਟ੍ਰੈਫਿਕ ਦੀ ਸਮੱਸਿਆ ਵੀ ਜਲਦੀ ਹੋਵੇਗੀ ਦੂਰ। ਹੋਰ ਕੀ ਕਿਹਾ SHO ਇੰਸਪੇਕਟਰ ਦਵਿੰਦਰ ਪ੍ਰਕਾਸ਼ ਨੇ, ਸੁਣਦੇ ਹਾਂ ਉਨ੍ਹਾਂ ਦੀ ਜ਼ੁਬਾਨੀ। ਦੇਖੋ ਧਾਰੀਵਾਲ ਤੋਂ ਸਾਡੇ ਸੀਨੀਅਰ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਮੇਰਾ ਨਾਮ ਇੰਸਪੈਕਟਰ ਦਵਿੰਦਰ ਪ੍ਰਕਾਸ਼ ਹੈ ਔਰ ਮੈਂ ਥਾਣਾ ਧਾਰੀਵਾਲ ਦਾ ਚਾਰਜ ਜਿਹੜਾ ਹੁਣ ਰੀਸੈਂਟ ਟਾਈਮ ਦੇ ਵਿੱਚ ਸੰਭਾਲਿਆ। ਇਸ ਤੋਂ ਪਹਿਲਾਂ ਮੈਂ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਬਤੌਰ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ 1 ਵਿੱਚ ਸੇਵਾ ਨਿਭਾ ਰਿਹਾ ਸੀ ਔਰ ਧਾਰੀਵਾਲ ਦੇ ਵਿੱਚ ਮੇਰੀ ਟ੍ਰਾਂਸਫਰ ਤੋਂ ਬਾਅਦ ਮੈਂ ਤੁਹਾਡੇ ਰਾਹੀਂ ਜਿਹੜਾ ਇਹ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਜਿਹੜਾ ਆਪਣੇ ਧਾਰੀਵਾਲ ਦੀਆਂ ਮੇਨ ਸਮੱਸਿਆਵਾਂ ਨੇ, ਜਿਨ੍ਹਾਂ ਵਿੱਚ ਇੱਕ ਡਰੱਗ ਦੀ ਸਮੱਸਿਆ ਜਿਹੜਾ ਕਾਫੀ ਜੋ ਮੈਨੂੰ ਪਤਾ ਚੱਲ ਰਿਹਾ ਜਾਂ ਜੋ ਵੀ ਫੀਡਬੈਕ ਮਿਲ ਰਿਹਾ ਕਿ ਜਿਹੜਾ ਡਰੱਗ ਦਾ ਸਮੱਸਿਆ ਜਿਹੜੀ ਕਾਫੀ ਹੈਗੀ ਆ, ਤਾਂ ਮੈਂ ਆਮ ਪਬਲਿਕ ਨੂੰ ਆਪ ਜੀ ਦੇ ਸਾਰਿਆਂ ਦੇ ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਜਿਹੜੀ ਪ੍ਰਾਇਓਰਟੀ ਹੈ ਬਤੌਰ ਮੁੱਖ ਅਫਸਰ ਥਾਣਾ ਧਾਰੀਵਾਲ, ਮੇਰੀ ਪ੍ਰਾਇਓਰਟੀ ਸਭ ਤੋਂ ਪਹਿਲਾਂ ਤਾਂ ਜਿਹੜੀ ਰਹੇਗੀ ਕਿ ਜਿਹੜਾ ਵੀ ਕੋਈ ਮੇਰੇ ਕੋਲ ਕੰਪਲੇਂਟ ਲੈ ਕੇ ਆ ਰਿਹਾ, ਉਹਦੀ ਕੰਪਲੇਂਟ ਦੀ ਪ੍ਰੋਪਰ ਸੁਣਵਾਈ ਹੋਵੇ, ਉਹਦਾ ਟਾਈਮ ਤੇ ਉਹਦਾ ਰਿਡਰੈਸਲ ਹੋਵੇ ਤੇ ਉਹ ਜਿਹੜਾ ਵੀ ਕੋਈ ਵਿਅਕਤੀ ਮੇਰੇ ਕੋਲ ਆ ਰਿਹਾ ਆ, ਉਹਦਾ ਕਿਸੇ ਤਰ੍ਹਾਂ ਦੀ ਕਿਸੇ ਨਾਲ ਪਾਰਸ਼ੈਲਿਟੀ ਨਹੀਂ ਹੋਏਗੀ। ਔਰ ਜਿਹੜੇ ਵੀ ਵਿਅਕਤੀ ਜਿਹੜੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਦੇਣਗੇ ਕਿਸੇ ਤਰੀਕੇ ਦੇ ਵੀ, ਜਾਂ ਉਹ ਨਸ਼ੇ ਦੇ ਸੰਬੰਧ ਵਿੱਚ ਹੈ ਜਾਂ ਕਿਸੇ ਮਾੜੇ ਅਨਸਰ ਦੇ ਸੰਬੰਧ ਵਿੱਚ, ਉਹਨਾਂ ਦਾ ਨਾਂ ਗੁਪਤ ਰੱਖਦੇ ਹੋਏ ਜਿਹੜਾ ਕੋਹੜ ਆ ਇਹਨੂੰ ਖਤਮ ਕਰਨ ਵਿੱਚ ਦੀ ਮੇਰੀ ਜਿਹੜੀ ਪਹਿਲ ਰਹੇਗੀ। ਇਹਦੇ ਨਾਲ ਜਿਹੜੇ ਬੰਦੇ ਇਸ ਥਾਣੇ ਦੇ ਏਰੀਏ ਦੇ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਆ, ਉਹਨਾਂ ਵਾਸਤੇ ਇੱਕ ਸਪਸ਼ਟ ਰੂਪ 'ਚ ਚੇਤਾਵਨੀ ਦੇ ਰੂਪ ਦੇ ਵਿੱਚ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਇਹ ਆਪਣਾ ਕੰਮ ਬੰਦ ਕਰਨ ਔਰ ਜਿਹੜਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਸਹੀ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨ। ਅਦਰਵਾਈਜ਼ ਜਿਹੜਾ ਵੀ ਵਿਅਕਤੀ, ਉਹ ਚਾਹੇ ਕਿਸੇ ਵੀ ਕਿੰਨੀ ਪਹੁੰਚ ਵਾਲਾ ਹੋਵੇ ਜਾਂ ਕਿਸੇ ਵੀ, ਜਿਹੜਾ ਵੀ ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸਾਹਮਣੇ ਆਇਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਔਰ ਜਿਹੜੇ ਮੈਂ ਅਪੀਲ ਇੱਕ ਹੋਰ ਕਰਨਾ ਚਾਹੁੰਦਾ ਕਿ ਜਿਹੜੇ ਵਿਅਕਤੀ ਜਾਂ ਜਿਹੜਾ ਸਾਡੇ ਨੌਜਵਾਨ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਵਾਸਤੇ ਇਹ ਅਪੀਲ ਹੈ ਕਿ ਜਿਹੜਾ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਸਿੱਧਾ ਮੇਰੇ ਨਾਲ ਆ ਕੇ ਕੰਟੈਕਟ ਕਰਕੇ ਜਾਂ ਸਿੱਧਾ ਮੇਰੇ ਕੋਲ ਥਾਣੇ ਹਾਜ਼ਰ ਆ ਕੇ ਮੇਰੇ ਨਾਲ ਗੱਲ ਕਰਕੇ ਤੇ ਅਸੀਂ ਉਹਦੀ ਕਾਉਂਸਲਿੰਗ ਵੀ ਕਰਾਵਾਂਗੇ ਤੇ ਉਹਦਾ ਇਲਾਜ ਵੀ ਕਰਾ ਸਕਦੇ ਹਾਂ, ਜਿਹੜਾ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ। ਇਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵਿਅਕਤੀ ਜਾਂ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਚੁੱਕੇ ਨੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਅਸੀਂ ਨਸ਼ੇ ਤੋਂ ਬਾਹਰ ਕੱਢ ਕੇ ਤੇ ਉਹਨਾਂ ਨੂੰ ਸਹੀ ਪਾਸੇ ਲੈ ਕੇ ਆਈਏ, ਇਹ ਮੇਰੀ ਪ੍ਰਾਇਓਰਟੀ ਰਹੇਗੀ। ਤੇ ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਹੈ ਕਿ ਕਿਸੇ ਵੀ ਕੋਈ ਵੀ ਗੈਰ ਸਮਾਜਿਕ ਤੱਤਵ ਆ, ਉਹਨੂੰ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਜਿਹੜੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਔਰ ਜੇ ਵੀ ਕੋਈ ਵਿਅਕਤੀ ਕਾਨੂੰਨ ਆਪਣੇ ਹੱਥ ਵਿੱਚ ਲਏਗਾ, ਉਹਦੇ ਫਿਰ ਕਾਨੂੰਨ ਦਾ ਹੱਥ ਦੇ ਖਿਲਾਫ ਜਿਹੜਾ ਕੋਈ ਕਾਰਵਾਈ ਕਰਦਾ ਹੈ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਆਮ ਲੋਕ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਮੋਬਾਈਲ ਵਗੈਰਾ ਕਰਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਦੇਖੋ, ਸਪਸ਼ਟ ਸੰਦੇਸ਼ ਹੈ, ਕੋਈ ਵੀ ਗੈਰ ਸਮਾਜੀ ਵਿਅਕਤੀ ਹੈ ਜਿਹੜਾ ਕਾਨੂੰਨ ਦੇ ਖਿਲਾਫ ਕਾਰਵਾਈ ਕਰਦਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਔਰ ਉਹ ਇਮੀਡੀਏਟਲੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਖਿਲਾਫ। ਟ੍ਰੈਫਿਕ ਪੁਲਿਸ ਦੀ ਵੀ ਮਦਦ ਲਵਾਂਗੇ, ਉਹਦੇ ਨਾਲ ਮੈਂ ਆਪਣੀ ਜਿਹੜੇ ਮੇਰੇ ਮੁਲਾਜ਼ਮ ਹੈਗੇ ਇਸ ਥਾਣੇ ਦੇ, ਉਹਨਾਂ ਦੀ ਮਦਦ ਲੈ ਕੇ ਵੀ ਅਸੀਂ ਉਸ ਖਾਸ ਕਰਕੇ ਜਿਹੜੀ ਇੰਕਰੋਚਮੈਂਟ ਹੈ, ਇੱਕ ਤਾਂ ਮੈਂ ਤੁਹਾਡੇ ਰਾਹੀਂ ਹੀ ਉਹਨਾਂ ਨੂੰ ਅਪੀਲ ਕਰ ਦਿੰਦਾ ਕਿ ਜਿੰਨੇ ਵੀ ਦੁਕਾਨਦਾਰ ਹੈਗੇ ਜਾਂ ਰੇਹੜੀਆਂ ਵਾਲੇ ਆ, ਉਹਨਾਂ ਨੂੰ ਇੱਕ ਸਪਸ਼ਟ ਤੌਰ ਤੇ ਮੈਂ ਉਹਨਾਂ ਨੂੰ ਇੱਕ ਪਹਿਲਾਂ ਤਾਂ ਮੈਂ ਰਿਕੁਐਸਟ ਕਰਾਂਗਾ ਉਹਨਾਂ ਨੂੰ ਕਿ ਆਪਣਾ ਆਪਣਾ ਜਿਹੜਾ ਉਹ ਵਿਦਇਨ ਲਿਮਿਟਸ ਆਪਣਾ ਸਮਾਨ ਰੱਖਣ, ਜਿੱਥੇ ਜਿੱਥੇ ਉਹਨਾਂ ਜਿੰਨੇ ਜਿੰਨਾ ਉਹਨਾਂ ਦੀ ਦੁਕਾਨ ਦਾ ਏਰੀਆ ਆ, ਐਵੇਂ ਜਿਹਦੇ ਬਾਹਰ ਕੱਢ ਕੇ ਰੱਖ ਲੈਂਦੇ ਨੇ, ਉਸ ਤੋਂ ਅੱਗੇ ਰੇਹੜੀ ਲੱਗ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਟ੍ਰੈਫਿਕ ਜਾਮ ਹੁੰਦਾ ਹੈ। ਇੱਕ ਆਪ ਜੀ ਦੇ ਰਾਹੀਂ ਮੈਂ ਉਹਨਾਂ ਨੂੰ ਇੱਕ ਤਰ੍ਹਾਂ ਦੀ ਪਹਿਲਾਂ ਅਪੀਲ ਕਰ ਰਿਹਾ, ਉਸ ਤੋਂ ਬਾਅਦ ਫਿਰ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜਿਹੜਾ ਇਨਕਰੋਚਮੈਂਟ ਕਰੇਗਾ। ਇਹਦੇ ਨਾਲ ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਨੂੰ ਨਾਲ ਲਗਾ ਕੇ ਤੇ ਕੋਈ ਵੀ ਜਿਹੜੀ ਗੱਡੀ ਸੜਕ ਦੇ ਉੱਤੇ ਜਾਂ ਨਾ ਖੜੀ ਹੋਵੇ ਜਾਂ ਗਲਤ ਢੰਗ ਨਾਲ ਪਾਰਕਿੰਗ ਨਾ ਕੋਈ ਕਰੇ, ਇਸ ਚੀਜ਼ ਨੂੰ ਮੈਂ ਇਨਸ਼ੋਰ ਕਰਾਂਗਾ। ਜਿਹੜੀ ਡਰਾਈਵ ਚੱਲ ਰਹੀ ਹੈ ਅਗੇਂਸਟ ਡਰੱਗਜ਼, ਉਸ ਡਰਾਈਵ ਦੇ ਅਗੇਂਸਟ ਅਸੀਂ ਜਿੰਨੇ ਜਿੰਨੇ ਵਿਅਕਤੀ ਜਿਹੜਾ ਬਾਰੇ ਸਾਨੂੰ ਪਤਾ ਲੱਗਦਾ ਕਿ ਇਹ ਬੰਦੇ ਜਿਹੜਾ ਡਰੱਗਸ ਦਾ ਕੰਮ ਕਰ ਰਹੇ ਨੇ ਜਾਂ ਡਰੱਗਸ ਨੂੰ ਵੇਚ ਰਹੇ ਨੇ, ਉਹਨਾਂ ਦੇ ਖਿਲਾਫ ਲਗਾਤਾਰ ਜਿਹੜਾ ਕਾਰਵਾਈ ਚੱਲ ਰਹੀ ਹੈ। ਔਰ ਇਸੇ ਲੜੀ ਦੇ ਵਿੱਚ ਹੀ ਇੱਕ ਜਿਹੜਾ ਅੱਜ ਅਸੀਂ ਇੱਕ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਤੋਂ 30 ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਔਰ ਅੱਗੇ ਵੀ ਜਿਹੜਾ ਨਸ਼ੇ ਦੇ ਖਿਲਾਫ ਜਿਹੜਾ ਇਦਾਂ ਹੀ ਸਾਡੀ ਜੰਗ ਜਾਰੀ ਰਹੇਗੀ।